ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਹਾਰਦਿਕ ਸਵਾਗਤ ਕਰਦੀ ਹਾਂ ਜੀ ਮੇਰੇ ਸਾਰੇ ਹੀ ਸਟੂਡੈਂਟਸ ਦਾ ਆਪਣੇ YouTube channel Vishwas studies ਤੇ। ਤਾਂ ਸਟੂਡੈਂਟਸ, ਜਿਵੇਂ ਕਿ ਤੁਹਾਨੂੰ ਮੈਂ ਦੱਸ ਹੀ ਚੁੱਕੀ ਹਾਂ ਕਿ ਜੋ ਮੈਰਿਟੋਰੀਅਸ ਦੀ ਸੈਕਿੰਡ ਕਾਉਂਸਲਿੰਗ ਹੈ ਜਿਹੜੀ, ਉਹਦਾ ਸ਼ਡਿਊਲ ਆ ਚੁੱਕਿਆ। ਦੋ ਦਿਨ ਕਾਉਂਸਲਿੰਗ ਚੱਲਣੀ ਹੈ ਜੀ, ਸੋਲਾਂ ਤਰੀਕ ਨੂੰ ਤੇ ਸਤਾਰਾਂ ਤਰੀਕ ਨੂੰ। ਕਿਹੜੇ ਕਿਹੜੇ ਬੱਚਿਆਂ ਨੇ ਜਾਣਾ ਹੈਗਾ, ਇਹ ਵੀ ਮੈਂ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ। ਤੇ ਇਸ ਤੋਂ ਪਹਿਲਾਂ ਬੇਟਾ ਮੈਂ ਦੋ ਵੀਡੀਓਜ਼ ਅਪਡੇਟ ਕਰ ਚੁੱਕੀ ਹਾਂ। ਇੱਕ ਦੇ ਵਿੱਚ ਤੁਹਾਨੂੰ ਮੈਂ ਸਾਰਾ ਸ਼ਡਿਊਲ ਬਾਰੇ ਦੱਸਿਆ ਹੈਗਾ, ਦੂਜੀ ਦੇ ਵਿੱਚ ਮੈਂ ਬॉयਜ਼ ਦੀ ਮੈਰਿਟ ਲਿਸਟ ਹੈ ਜਿਹੜੀ ਉਹ ਸ਼ੇਅਰ ਕੀਤੀ ਹੈ ਜੀ ਤੁਹਾਡੇ ਨਾਲ। ਤੇ ਇਸ ਵੀਡੀਓ ਦੇ ਵਿੱਚ ਆਪਾਂ ਜੋ ਗਰਲਜ਼ ਹੈਗੀਆਂ, ਉਹਨਾਂ ਦੀ ਜੋ ਮੈਰਿਟ ਲਿਸਟ ਆਈ ਹੈਗੀ ਹੈ ਸੈਕਿੰਡ ਕਾਉਂਸਲਿੰਗ ਦੇ ਲਈ, ਉਹ ਡਿਸਕਸ ਕਰਾਂਗੇ। ਤਾਂ ਸ਼ੁਰੂ ਕਰਨ ਤੋਂ ਪਹਿਲਾਂ ਬੇਟਾ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਇਹ ਚੈਨਲ ਤੁਹਾਡੀ ਸਟੱਡੀ ਦੇ ਨਾਲ ਨਾਲ ਇਸ ਤਰ੍ਹਾਂ ਦੇ ਹਰ ਕਦਮ ਤੇ ਤੁਹਾਡੀ ਮਦਦ ਕਰ ਸਕੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰੀਏ ਬੇਟਾ ਜੀ। ਤਾਂ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬੇਟਾ ਵੀ ਇਹ ਜਿਹੜੀ ਮੈਂ ਤੁਹਾਡੇ ਸਾਹਮਣੇ ਪੀਡੀਐਫ ਖੋਲੀ ਹੋਈ ਹੈ ਬੇਟਾ, ਇਹ ਹੈਗੀ ਹੈ ਗਰਲਸ ਦੀ ਸੈਕਿੰਡ ਕਾਉਂਸਲਿੰਗ ਹੈਗੀ ਹੈ ਜਿਹੜੀ ਬੇਟਾ, ਸੈਕਿੰਡ ਕਾਉਂਸਲਿੰਗ ਹੋਣ ਜਾ ਰਹੀ ਹੈ, ਉਹਦੀ ਮੈਰਿਟ ਲਿਸਟ ਦਿੱਤੀ ਹੋਈ ਹੈ ਆਪਾਂ ਨੂੰ। ਠੀਕ ਹੈ ਜੀ, ਕਲੀਅਰ ਹੈ ਪੁੱਤ ਸਾਰਿਆਂ ਨੂੰ? ਆ ਦੇਖੋ, ਉੱਪਰ ਲਿਖਿਆ ਹੀ ਹੋਇਆ ਹੈਗਾ ਸਟਾਰਟਿੰਗ ਤੇ, ਤੁਸੀਂ ਵੇਖ ਸਕਦੇ ਹੈਗੇ ਹੋ, second counselling schedule of eligible candidate of meritorious school. ਠੀਕ ਹੈ, ਹੁਣ ਤੁਸੀਂ ਤਿੰਨ ਚਾਰ ਗੱਲਾਂ ਹੈਗੀਆਂ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜਿਵੇਂ ਜਿਹੜਾ ਕਾਉਂਸਲਿੰਗ ਸ਼ਡਿਊਲ ਆਇਆ ਪੁੱਤ, ਉਹਦੇ ਵਿੱਚ ਮੈਰਿਟ ਨੰਬਰ ਦਿੱਤੇ ਹੋਏ ਨੇ। ਤੁਸੀਂ ਕਿਹੜੇ ਮੈਰਿਟ ਨੰਬਰ ਦੇਖਣੇ ਨੇ? ਠੀਕ ਹੈ ਜੀ, ਦੇਖੋ ਮੈਰਿਟ ਨੰਬਰ ਦਿੱਤੇ ਹੋਏ ਨੇ, ਲੜੀ ਨੰਬਰ ਦਿੱਤੇ ਹੋਏ ਨੇ। ਆ ਦੇਖੋ, ਇਧਰਲੀ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਆ ਦੇਖੋ ਸੀਰੀਅਲ ਨੰਬਰ ਵੀ ਦਿੱਤੇ ਹੋਏ ਨੇ। ਇਹਦੇ ਅਕੋਰਡਿੰਗ ਤੁਸੀਂ ਵੇਖ ਲੈਣਾ ਕਿਹੜੇ ਕਿਹੜੇ ਬੱਚਿਆਂ ਨੇ ਜਾਣਾ ਹੈਗਾ। ਕਲੀਅਰ? ਇਧਰੋਂ ਦੇਖਣਾ, ਇਧਰੋਂ ਵੇਖ ਸਕਦੇ ਹੋ, ਇਧਰੋਂ ਮੈਰਿਟ ਨੰਬਰ ਵੇਖਣਾ, ਮੈਰਿਟ ਨੰਬਰ ਵੇਖ ਸਕਦੇ ਹੋ। ਕਲੀਅਰ ਹੈ ਬੇਟਾ? ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਜਿਹੜੀ ਮੈਰਿਟ ਲਿਸਟ ਆਈ ਹੈ, ਇਹਦੇ ਵਿੱਚ ਸਾਰੇ ਓਪਨ ਕੈਟਾਗਰੀ ਦੇ ਬੱਚੇ ਸ਼ਾਮਲ ਨੇ, ਮਤਲਬ S C, B C, S T, ਜਿਹੜੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਠੀਕ ਹੈ ਜੀ, ਮੈਰਿਟ ਲਿਸਟ ਦੇ ਵਿੱਚ ਕੀ ਕੀ ਦਿੱਤਾ ਹੋਇਆ ਬੇਟਾ? ਦੇਖੋ, ਜਿਵੇਂ ਕਿ ਸਭ ਤੋਂ ਪਹਿਲਾਂ application number, roll number, student name, father name, date of birth, gender, marks, ਹਨਾ? ਤੇ ਸਭ ਤੋਂ ਵਧੀਆ ਗੱਲ ਇਹ ਹੈਗੀ ਹੈ ਕਿ ਨੇਮ ਦੇ ਅੱਗੇ ਹੀ ਬੇਟਾ ਕਾਉਂਸਲਿੰਗ ਡੇਟ ਵੀ ਮੈਂਸ਼ਨ ਕੀਤੀ ਹੋਈ ਹੈ ਤੇ ਸਮਾਂ ਵੀ ਦਿੱਤਾ ਹੋਇਆ। ਠੀਕ ਹੈ, ਤਾਂ ਤੁਸੀਂ ਆਪਦੀ ਲੜੀ ਨੰਬਰ ਦੇ ਅਕੋਰਡਿੰਗ, ਜਿਵੇਂ ਉਹਨਾਂ ਨੇ ਤੁਹਾਨੂੰ ਮੈਂ ਦੱਸਿਆ ਹੀ ਹੈ, ਪਿਛਲੀ ਵੀਡੀਓ ਤੁਸੀਂ ਨਹੀਂ ਦੇਖੀ ਤਾਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਆ, ਜ਼ਰੂਰ ਦੇਖੋ। ਉਹਦੇ ਵਿੱਚ ਜਿਸ ਲੜੀ ਨੂੰ ਜਿਸ ਲੜੀ ਦੇ ਬੱਚਿਆਂ ਨੂੰ ਜਦੋਂ ਬੁਲਾਇਆ ਹੈਗਾ, ਤੁਸੀਂ ਉਦੋਂ ਹੀ ਕਾਉਂਸਲਿੰਗ ਦੇ ਵਿੱਚ ਜਾਣਾ ਹੈ, ਠੀਕ ਟਾਈਮ ਤੇ ਜਾਣਾ ਹੈ। ਰੂਲ ਸਾਰੇ ਤੁਹਾਨੂੰ ਪਿਛਲੀਆਂ ਵੀਡੀਓਜ਼ ਦੇ ਵਿੱਚ ਦੱਸੇ ਹੋਏ ਨੇ, ਉਹ ਸਾਰਾ ਕੁਝ ਸੇਮ ਹੀ ਹੈ ਪੁੱਤ। ਠੀਕ ਹੈ ਜੀ, ਤਾਂ ਸਭ ਤੋਂ ਪਹਿਲਾਂ ਆਪਾਂ ਮੈਰਿਟ ਦੇ ਮਾਰਕਸ ਦੇਖ ਲੈਂਦੇ ਹਾਂ ਵੀ ਕਿੰਨੇ ਨੇ। ਹੁਣ ਦੇਖੋ, ਜਿਹੜੀ ਮੈਰਿਟ ਹੈਗੀ ਬੇਟਾ, ਉਹ ਇੱਕ ਸੌ ਦਸ ਨੰਬਰਾਂ ਤੋਂ ਸ਼ੁਰੂ ਹੋਈ ਹੈ। ਕਿੰਨੇ ਨੰਬਰ ਤੋਂ ਸ਼ੁਰੂ ਹੋਈ ਹੈ? ਇੱਕ ਸੌ ਇੱਕ ਸੌ ਦਸ ਨੰਬਰਾਂ ਤੋਂ ਸ਼ੁਰੂ ਹੋਈ ਹੈ ਜੀ ਮੈਰਿਟ। ਆ ਵੇਖੋ, ਇੱਕ ਸੌ ਦਸ ਨੰਬਰਾਂ ਤੋਂ ਸ਼ੁਰੂ ਹੋ ਕੇ ਇਹ ਗਈ ਕਿੱਥੋਂ ਤੱਕ, ਆਪਾਂ ਵੇਖ ਲੈਂਦੇ ਹਾਂ। ਦੇਖੋ, ਛਪੰਜਾ ਪੇਜਾਂ ਦੀ ਇਹ ਪੀਡੀਐਫ ਹੈ। ਮੈਂ ਆਰਾਮ ਨਾਲ ਹੀ ਸਕਰੋਲ ਕਰਦੀ ਹਾਂ ਤਾਂ ਜੋ ਤੁਸੀਂ ਆਪਦੇ ਨੇਮਸ ਵੀ ਦੇਖ ਸਕੋ। ਤਾਂ ਇਹ ਬੇਟਾ ਇੱਕ ਸੌ ਦਸ ਤੋਂ ਸ਼ੁਰੂ ਹੋ ਕੇ ਮੈਰਿਟ ਹੈ ਜਿਹੜੀ ਉਹ ਜਾਰੀ ਹੈ, ਕਾਫੀ ਨੀਚੇ ਤੱਕ ਜਾ ਚੁੱਕੀ ਹੈ ਮੈਰਿਟ। ਠੀਕ ਹੈ, ਮੈਨੂੰ ਲੱਗਦਾ ਕਿ ਮੇਰੇ ਬਹੁਤ ਸਾਰੇ ਸਟੂਡੈਂਟਸ ਜਿਹੜੇ ਕਿ ਇੰਨੇ ਦਿਨਾਂ ਤੋਂ ਡਿਪਰੈਸ ਸੀਗੇ, ਉਹਨਾਂ ਦਾ ਜਿਹੜਾ ਨਾਮ ਹੈਗਾ ਉਹ ਇਸ ਲਿਸਟ ਦੇ ਵਿੱਚ ਜ਼ਰੂਰ ਆ ਜਾਣਾ। ਠੀਕ ਹੈ ਜੀ, ਤਾਂ ਦੇਖੋ ਜੀ, ਓਪਨ ਦੇ ਵਿੱਚ ਵੀ ਹੈ। ਓਪਨ ਓਪਨ ਦੀ ਮੈਰਿਟ ਹੈ ਜਿਹੜੀ ਉਹ ਬਹੁਤ ਥੱਲੇ ਤੱਕ ਜਾਏਗੀ। ਕਿੱਥੋਂ ਤੱਕ ਗਈ ਹੈ, ਆਪਾਂ ਵੇਖਦੇ ਹਾਂ। ਤਾਂ ਜੀ ਓਪਨ ਦੀ ਮੈਰਿਟ ਹੈ ਜਿਹੜੀ ਕਿੱਥੇ ਜਾ ਕੇ ਰੁਕਿਆ? ਉਨਾਸੀ ਤੇ। ਠੀਕ ਹੈ ਬੇਟਾ, ਕਲੀਅਰ? ਕਿੱਥੇ ਰੁਕ ਗਈ ਹੈਗੀ ਓਪਨ ਦੀ ਮੈਰਿਟ? ਗਰਲਸ ਦੀ ਉਨਾਸੀ ਤੇ ਰੁਕ ਚੁੱਕੀ ਹੈ। ਤਾਂ ਬਸ ਹੁਣ ਤੁਸੀਂ ਵੇਖ ਲੈਣਾ ਤੁਹਾਡੇ ਮਾਰਕਸ ਕਿੰਨੇ ਨੇ, ਤਾਂ ਉਸ ਹਿਸਾਬ ਨਾਲ ਮੈਨੂੰ ਲੱਗਦਾ ਬਹੁਤ ਬੱਚਿਆਂ ਦੇ ਨੰਬਰ ਇਸ ਵਿੱਚ ਆ ਜਾਣੇ ਨੇ। ਠੀਕ ਹੈ, ਤੇ ਹੁਣ ਐਡੀ ਵੱਡੀ ਪੀਡੀਐਫ ਦੇ ਵਿੱਚੋਂ ਤੁਸੀਂ ਆਪਦਾ ਨੇਮ ਕਿਵੇਂ ਸਰਚ ਕਰੋਗੇ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਜਦੋਂ ਤੁਸੀਂ ਇਹ ਪੀਡੀਐਫ ਖੋਲੋਗੇ ਬੇਟਾ, ਤਾਂ ਦੇਖੋ ਸਰਚ ਵਾਲੀ ਆਪਸ਼ਨ ਆਉਂਦੀ ਹੁੰਦੀ ਆਪਣੇ ਫੋਨਾਂ ਦੇ ਵਿੱਚ, ਤੁਸੀਂ ਵੇਖ ਰਹੇ ਹੋ। ਇਹ ਤੇ ਤੁਸੀਂ ਕਲਿੱਕ ਕਰੋਗੇ, ਉਸ ਤੋਂ ਬਾਅਦ ਬੇਟਾ ਆਪਦਾ ਨਾਮ ਸਰਚ ਕਰ ਲਓਗੇ। ਜਿਵੇਂ ਮੰਨ ਲਓ ਮੈਂ ਕਿਸੇ ਬੱਚੇ ਦਾ ਨਾਮ ਹਾਂਜੀ, ਜਿਵੇਂ ਮੈਂ ਕਿਸੇ ਬੱਚੇ ਦਾ ਨਾਮ ਤੁਹਾਨੂੰ ਸਰਚ ਕਰਕੇ ਦਿਖਾ ਦਿੰਦੀ ਹਾਂ। ਜਿਵੇਂ ਕਿ ਕਿਸੇ ਮੰਨ ਲਓ ਕਿਸੇ ਬੱਚੇ ਦਾ ਨਾਮ ਹੈਗਾ ਭੂਮਿਕਾ, ਤਾਂ ਦੇਖੋ ਭੂਮਿਕਾ ਨਾਮ ਦੇ ਤਿੰਨ ਬੱਚੇ ਨੇ ਤੇ ਸ਼ੋਅ ਕਰ ਰਹੇ ਆਪਾਂ ਨੂੰ ਤਿੰਨ ਬੱਚੇ ਨੇ। ਜਿਵੇਂ ਜਿਵੇਂ ਕਲਿੱਕ ਕਰੋਗੇ, ਉਹ ਬੱਚਾ ਸਾਹਮਣੇ ਆ ਜਾਏਗਾ ਤੁਹਾਡੇ। ਠੀਕ ਹੈ, ਇਸ ਤਰ੍ਹਾਂ ਪੁੱਤ ਤੁਸੀਂ ਆਪਦਾ ਨਾਮ ਹੈਗਾ ਜਿਹੜਾ ਇਸ ਪੀਡੀਐਫ ਦੇ ਵਿੱਚ ਸਰਚ ਕਰ ਲੈਣਾ। ਠੀਕ ਹੈ ਜੀ, ਹੁਣ ਕੁਐਸਚਨ ਇਹ ਹੈ ਕਿ ਤੁਹਾਨੂੰ ਇਹ ਪੀਡੀਐਫ ਕਿੱਥੋਂ ਮਿਲੇਗੀ ਬੇਟਾ? ਤਾਂ ਇਹ ਪੀਡੀਐਫ ਕਮੈਂਟ ਸੈਕਸ਼ਨ ਦੇ ਵਿੱਚ ਪਿਨ ਅਪ ਕਰਨ ਦੇ ਵਿੱਚ ਪੁੱਤ ਮੈਨੂੰ ਬਹੁਤ ਦਿੱਕਤ ਆ ਰਹੀ ਸੀਗੀ, ਮੈਂ ਪਿਨ ਅਪ ਕਰਨ ਦੀ ਬਹੁਤ ਕੋਸ਼ਿਸ਼ ਕੀਤੀ। ਤਾਂ ਹੁਣ ਤੁਸੀਂ ਕੀ ਕਰਨਾ, ਧਿਆਨ ਨਾਲ ਸੁਣਨਾ। ਇਸ ਪੀਡੀਐਫ ਨੂੰ ਲੈਣ ਦੇ ਲਈ ਪੁੱਤ ਮੇਰਾ Telegram ਚੈਨਲ VISHVAS STUDIES ਦੇ ਨਾਮ ਤੇ ਬਣਿਆ ਹੋਇਆ। ਠੀਕ ਹੈ, ਮੈਂ ਇੱਕ ਵਾਰ ਫੇਰ ਦੱਸ ਦਿੰਦੀ ਹਾਂ ਕਿ ਮੇਰਾ Telegram ਚੈਨਲ VISHVAS STUDIES ਦੇ ਨਾਮ ਤੇ ਬਣਿਆ ਹੋਇਆ। ਤੁਸੀਂ ਉਸ ਦਾ ਲਿੰਕ ਮੈਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਵੀ ਦਿੱਤਾ ਹੋਇਆ, ਕਮੈਂਟ ਸੈਕਸ਼ਨ ਦੇ ਵਿੱਚ ਪਿੰਨ ਅਪ ਵੀ ਕੀਤਾ ਹੋਇਆ। ਤਾਂ ਤੁਸੀਂ ਪੁੱਤ ਉਹ ਲਿੰਕ ਤੇ ਕਲਿੱਕ ਕਰਕੇ ਚੈਨਲ ਨੂੰ ਜੁਆਇਨ ਕਰ ਲੈਣਾ Telegram ਚੈਨਲ ਤੇ। ਠੀਕ ਹੈ, ਉੱਥੇ ਮੈਂ ਪੀਡੀਐਫ ਸੈਂਡ ਕਰ ਚੁੱਕੀ ਹਾਂ। ਉੱਥੇ ਤੁਸੀਂ ਆਰਾਮ ਨਾਲ ਆਪਦੇ ਦੋਸਤਾਂ ਦੀ, ਆਪਦੇ ਫਰੈਂਡਸ ਦੀ ਤੇ ਆਪਦੇ ਨੇਮ ਸਰਚ ਕਰ ਸਕਦੇ ਹੋ ਆਰਾਮ ਨਾਲ, ਕੋਈ ਜਲਦਬਾਜ਼ੀ ਨਹੀਂ ਹੋਏਗੀ।
Telegram channel ਤੁਹਾਨੂੰ ਜੁਆਇਨ ਕਰਨ ਦੇ ਦੋ ਫਾਇਦੇ ਹੋਣਗੇ ਬੇਟਾ। ਫਰਸਟ, ਤੁਹਾਨੂੰ ਜਿੰਨੇ ਵੀ ਨੋਟੀਫਿਕੇਸ਼ਨ ਹੋਣਗੇ, ਉਹਦੀ ਹਰ ਇੱਕ ਦੀ ਹਾਰਡ ਕਾਪੀ ਉੱਥੇ ਮਿਲਿਆ ਕਰੇਗੀ। ਸੈਕਿੰਡ, ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਇਹ ਚੈਨਲ ਤੁਹਾਡਾ ਸਟੱਡੀ ਦੇ ਵਿੱਚ ਵੀ ਹੈਲਪ ਕਰ ਰਿਹਾ, ਤਾਂ ਜਿੰਨੇ ਵੀ ਟੌਪਿਕਸ ਇਸ ਚੈਨਲ 'ਤੇ ਕਰਵਾਏ ਜਾਣਗੇ, ਇੰਗਲਿਸ਼ ਸਬਜੈਕਟ ਦੇ ਜਾਂ ਹੋਰ ਜਿਹੜੇ ਵੀ ਸਬਜੈਕਟਸ ਕਰਵਾਏ ਜਾਣਗੇ, ਉਹਨਾਂ ਦੇ ਸਾਰਿਆਂ ਦੇ ਨੋਟਸ ਵੀ ਮਿਲਣਗੇ। ਤਾਂ ਅੱਜ ਤੁਸੀਂ ਇਹ Telegram ਚੈਨਲ ਜੁਆਇਨ ਕਰ ਲਓ ਜੀ। ਉੱਥੇ ਮੈਂ ਪੀਡੀਐਫ ਸੈਂਡ ਕੀਤੀ ਹੋਈ ਹੈ, ਉੱਥੇ ਦੇਖੋ ਜੀ। ਤੇ ਜਿਹੜੇ ਜਿਹੜੇ ਬੱਚਿਆਂ ਦਾ ਨਾਮ ਆ ਗਿਆ ਜੀ, ਉਹਨੇ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਜ਼ਰੂਰ ਦੱਸਣਾ ਹੈ, ਮੈਨੂੰ ਇੰਤਜ਼ਾਰ ਰਹੇਗਾ। ਤਾਂ ਆਲ ਦਾ ਵੈਰੀ ਬੈਸਟ ਬੇਟਾ, ਪਰਮਾਤਮਾ ਕਰੇ ਤੁਹਾਡੀ ਸਾਰਿਆਂ ਦੀ ਮੈਰਿਟੋਰੀਅਸ ਦੇ ਵਿੱਚ ਸਿਲੈਕਸ਼ਨ ਜ਼ਰੂਰ ਹੋਵੇ, ਠੀਕ ਹੈ ਜੀ, ਕਿਉਂਕਿ ਬੜੇ ਦਿਨਾਂ ਤੋਂ ਤੁਸੀਂ ਉਡੀਕਾਂ ਕਰ ਰਹੇ ਸੀਗੇ ਤੇ ਫਾਈਨਲੀ ਪ੍ਰਮਾਤਮਾ ਨੇ ਉਹ ਦਿਨ ਲਿਆਈ ਦਿੱਤਾ ਹੈਗਾ। ਤਾਂ ਤੁਸੀਂ ਬੇਫਿਕਰ ਹੋ ਕੇ ਆਪਦੀ ਹੁਣ ਕਾਉਂਸਲਿੰਗ ਲਈ ਜਾਣਾ ਹੈਗਾ, ਠੀਕ ਹੈ। ਡਾਕੂਮੈਂਟਸ ਉਹੀ ਪੁਰਾਣੀ ਵੀਡੀਓ ਦੇਖ ਲਓ ਤੁਸੀਂ, ਉਹੀ ਸਾਰੇ ਆਪਾਂ ਬਾਰ-ਬਾਰ ਨਹੀਂ ਡਿਸਕਸ ਕਰਾਂਗੇ। ਜੇ ਕੋਈ ਕਮੀ ਵੀ ਰਹੀ ਡਾਕੂਮੈਂਟਸ 'ਚ, ਟੈਨਸ਼ਨ ਨਹੀਂ ਲੈਣੀ, ਸਮਾਂ ਤੁਹਾਨੂੰ ਦੇਣਗੇ। ਅੱਜ ਦੀ ਵੀਡੀਓ ਹੈਲਪਫੁਲ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਵੱਧ ਤੋਂ ਵੱਧ ਬੱਚਿਆਂ ਨਾਲ ਸ਼ੇਅਰ ਕਰਨਾ। ਮਿਲਾਂਗੇ ਜੀ ਨੈਕਸਟ ਵੀਡੀਓ ਦੇ ਵਿੱਚ, second day of counselling. Till then, never give up, good bye.